ਆਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਦਮਦਮਾ ਸਾਹਿਬ ਦਰਸ਼ਨ ਕਰਨ ਗਏ। ਹੁਣ ਇਹ ਉਹਨਾਂ ਨੂੰ ਸਮਝ ਲੱਗ ਜਾਏਗੀ ਜਿਨ੍ਹਾਂ ਨੂੰ ਸੰਤਾਂ ਦੇ ਜੀਵਨ ਬਾਰੇ ਮਾੜਾ ਮੋਟਾ ਪਤਾ ਹੈ। ਜਿਨ੍ਹਾਂ ਨੂੰ ਸੰਤਾਂ ਦਾ, ਜਿਨ੍ਹਾਂ ਨੇ ਨਾਂ ਨਹੀਂ ਸੁਣਿਆ, ਉਹਨਾਂ ਨੂੰ ਘਟਨਾ ਤੋਂ ਪਤਾ ਲੱਗੂ ਵੀ ਘਟਨਾ ਕੀ ਹੋਈ, ਉਦਾਂ ਸ਼ਖਸੀਅਤਾਂ ਦਾ ਭਾਵੇਂ ਨਾ ਪਤਾ ਹੋਵੇ। ਸੰਤ ਬਾਬਾ ਆਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਦਮਦਮੇ ਸਾਹਿਬ ਗਏ ਦਰਸ਼ਨ ਕਰਨ, ਕਿਉਂਕਿ ਦਮਦਮਾ ਸਾਹਿਬ ਗੁਰੂ ਕਾਸ਼ੀ ਹੈ। ਗੁਰੂ ਕਲਗੀਧਰ ਮਹਾਰਾਜ ਨੇ ਉੱਥੇ ਵਰ ਬਰਕਤਾਂ ਦਿੱਤੀਆਂ ਨੇ। ਉੱਥੇ ਸਾਰੇ ਗੁਰਮੁਖ ਸਾਧੂ ਸੰਤ ਜਾਇਆ ਕਰਦੇ ਸਨ। ਜਦੋਂ ਉਹ ਦਮਦਮਾ ਸਾਹਿਬ ਦਰਸ਼ਨ ਕਰਕੇ ਆ ਰਹੇ ਸਨ ਵਾਪਸ, ਤੇ ਰਸਤੇ ਵਿੱਚ ਸੰਤ ਆਤਰ ਸਿੰਘ ਜੀ ਮਸਤੂਆਣੇ ਵਾਲਿਆਂ ਕੋਲ ਬੈਠ ਕੇ ਮਿਲ ਮਿਲਣ ਚਲੇ ਗਏ। ਹੁਣ ਸੰਤ ਬਾਬਾ ਆਤਰ ਸਿੰਘ ਜੀ ਰੇਰੂ ਸਾਹਿਬ ਵਾਲੇ ਉਹ ਵੀ ਬਹੁਤ ਵੱਡੀ ਬੰਦਗੀ ਵਾਲੇ ਮਹਾਂਪੁਰਸ਼ ਸਨ। ਉਹ ਉਹ ਸਨ ਜਦੋਂ ਸਿਮਰਨ ਕਰਦਿਆਂ ਕਰਦਿਆਂ, ਬੰਦਗੀ ਕਰਦਿਆਂ ਕਰਦਿਆਂ ਕਿਤੇ ਸੁਰਤ ਇੱਕ ਵਾਰ ਜੁੜ ਗਈ ਇੰਨੀ ਜ਼ਿਆਦਾ, ਡਿਊਟੀ ਤੇ ਨਾ ਜਾ ਸਕੇ। ਜਦੋਂ ਡਿਊਟੀ ਤੇ ਨਾ ਜਾ ਸਕੇ, ਉਹਨਾਂ ਦੇ ਮਨ ਵਿੱਚ ਇਹ ਆਇਆ ਵੀ ਮੈਂ ਡਿਊਟੀ ਨਹੀਂ ਗਿਆ, ਤੇ ਡਿਊਟੀ ਦੇ ਉੱਤੇ ਜਦੋਂ ਜਾਵਾਂਗਾ ਮੈਨੂੰ ਜਿਹੜਾ ਮੇਰਾ ਆਫੀਸਰ ਹੈ ਉਹ ਝਿੜਕੇਗਾ, ਆਖੇਗਾ ਤੂੰ ਡਿਊਟੀ ਤੇ ਹਾਜ਼ਰ ਨਹੀਂ ਹੋਇਆ। ਫੌਜ ਵਿੱਚ ਸਨ ਅੰਗਰੇਜ਼ਾਂ ਦੇ ਟਾਈਮ। ਜਦੋਂ ਜਾ ਕੇ ਉਹਨਾਂ ਨੇ ਆਖਿਆ ਕਿ ਮੈਂ ਜੀ ਕੱਲ੍ਹ ਡਿਊਟੀ ਤੇ ਨਹੀਂ ਆ ਸਕਿਆ, ਅੱਗੋਂ ਅਫਸਰ ਆਖਣ ਲੱਗਾ ਕੱਲ੍ਹ ਤੇ ਤੂੰ ਡਿਊਟੀ ਉਹ ਬੜੀ ਵਧੀਆ ਦਿੱਤੀ, ਅੱਗੇ ਵੀ ਡਿਊਟੀ ਦਿੰਦਾ, ਪਰ ਕੱਲ੍ਹ ਜਿਹੜੀ ਤੂੰ ਡਿਊਟੀ ਦਿੱਤੀ ਤੂੰ ਇੱਕ ਟੱਕ ਇੱਕ ਜਗ੍ਹਾ ਖੜ ਕੇ ਦੇਖਿਆ, ਇੰਨਾ ਪਹਿਰਾ ਦਿੱਤਾ ਆਤਰ ਸਿੰਘ ਕਦੇ ਨਹੀਂ ਸੀ ਦਿੱਤਾ। ਇੱਕ ਵਾਰ, ਦੋ ਵਾਰ, ਤਿੰਨ ਵਾਰ ਹੋਇਆ ਜਦੋਂ ਫਿਰ ਉਹਨਾਂ ਨੂੰ ਸਮਝ ਆ ਗਈ ਵੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ 'ਚ ਆਪਣੀ ਸੁਰਤ ਜੋੜਦਾ ਤੇ ਮੇਰੀ ਜਗ੍ਹਾ ਮੇਰੇ ਮਾਲਕ ਸਤਿਗੁਰੂ ਪਹਿਰਾ ਦਿੰਦੇ ਆ, ਬਸ ਫਿਰ ਆਪਣਾ ਨਾਂ ਕਟਵਾਉਣ ਲਈ ਚਲੇ ਗਏ। ਇਹੀ ਸੰਤ ਆਤਰ ਸਿੰਘ ਮਸਤੂਆਣੇ ਵਾਲਿਆਂ ਦਾ ਵੀ ਜੀਵਨ ਚ ਆਉਂਦੀ, ਇਹੀ ਘਟਨਾ ਇਹਨਾਂ ਦੇ ਵੀ ਆਉਂਦੀ। ਫੌਜ ਛੱਡ ਕੇ ਭਗਤੀ ਕੀਤੀ, ਸਿਮਰਨ ਕੀਤਾ, ਬੰਦਗੀ ਕੀਤੀ, ਔਰ ਬੰਦਗੀ ਵੀ ਐਡੀ ਕੀਤੀ ਕਿ ਗੁਰੂ ਨਾਨਕ ਨੂੰ ਪ੍ਰਤੱਖ ਪ੍ਰਗਟ ਕੀਤਾ। ਉਹ ਮਹਾਂਪੁਰਸ਼ ਸੰਤ ਆਤਰ ਸਿੰਘ ਮਸਤੂਆਣੇ ਵਾਲਿਆਂ ਕੋਲ, ਦੋਵਾਂ ਦਾ ਹੀ ਨਾਂ ਆਤਰ ਸਿੰਘ ਸੀ, ਰੇਰੂ ਸਾਹਿਬ ਵਾਲਿਆਂ ਦਾ ਵੀ ਮਸਤੂਆਣੇ ਵਾਲਿਆਂ ਦਾ ਵੀ, ਉਹਨਾਂ ਕੋਲ ਚਲੇ ਗਏ। ਸੰਤ ਮਸਤੂਆਣੇ ਵਾਲੇ ਕਹਿਣ ਲੱਗੇ ਰੇਰੂ ਸਾਹਿਬ ਵਾਲਿਆਂ ਨੂੰ, ਸੰਤ ਆਤਰ ਸਿੰਘ ਨੂੰ, ਕਹਿੰਦੇ ਆਤਰ ਸਿੰਘ ਜੀ ਅਸੀਂ ਇਹ ਸਰੀਰ ਛੱਡ ਕੇ ਚਲੇ ਜਾਣਾ। ਗੁਰਮੁਖਾਂ ਨੂੰ ਆਪਣੇ ਆਉਣ ਵਾਲੇ ਸਮੇਂ ਦਾ ਕਈ ਵਾਰੀ ਪਹਿਲਾਂ ਪਤਾ ਲੱਗ ਜਾਂਦਾ। ਕਈ ਗੁਰਮੁਖਾਂ ਦੇ ਜੀਵਨ ਮੈਂ ਪੜ੍ਹੇ ਆ, ਪਰ ਇਹ ਅਦਭੁਤ ਘਟਨਾਵਾਂ ਨੇ, ਆਮ ਬੰਦੇ ਦੀ ਸੁਰਤ ਤੋਂ ਸਮਝ ਤੋਂ ਪਰੇ ਨੇ। ਗੁਰਮੁਖਾਂ ਨੂੰ, ਕਈਆਂ ਨੂੰ ਆਪਣੇ ਜੀਵਨ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਮੈਂ ਸਰੀਰ ਛੱਡ ਕੇ ਚਲੇ ਜਾਣਾ ਹੈ। ਮੈਂ ਪੜ੍ਹੀਆਂ ਸਨ, ਮੈਂ ਅੱਖੀਂ ਦੇਖੀਆਂ ਇਹ ਗੱਲਾਂ। ਅੱਜ ਵੀ ਮਹਾਂਪੁਰਸ਼ ਸੰਤ ਬਾਬਾ ਲਾਭ ਸਿੰਘ ਕਾਰਸੇ ਵਾਲੇ ਹੁੰਦੇ ਸਨ ਅਨੰਦਪੁਰ ਸਾਹਿਬ।
ਤੇ ਉਹ ਮਹਾਂਪੁਰਸ਼ਾਂ ਦੇ ਪ੍ਰੇਮੀ ਭਾਈ ਧਰਮਪਾਲ ਸਿੰਘ ਹੈ, ਉਹਨਾਂ ਦੇ ਪਿਤਾ ਨੂੰ ਮੈਂ ਵੇਖਿਆ ਆਪਣੇ ਅੱਖੀਂ। ਕੁਝ ਦਿਨ ਪਹਿਲਾਂ ਹੀ ਉਹਨੇ ਆਪਣੇ ਆਪਣੇ ਪੁੱਤ ਨੂੰ ਮੇਰੇ ਦੇਖਦਿਆਂ ਉਹਨੇ ਗੱਲ ਆਖੀ ਸੀ, ਕਹਿੰਦਾ ਮੈਂ ਐ ਹਸਪਤਾਲ ਸੀ, ਕਹਿੰਦਾ ਮੈਨੂੰ ਹਸਪਤਾਲੋਂ ਲੈ ਜਾਓ, ਮੈਂ ਚਲੇ ਜਾਣਾ। ਤੇ ਉਹਨੇ ਆਖਿਆ ਕਦੋਂ ਜਾਣਾ, ਕਿੱਥੇ ਜਾਣਾ? ਉਹ ਕਹਿੰਦਾ ਚਲੇ ਜਾਣਾ, ਮੈਂ ਸਵੇਰ ਦਾ ਟਾਈਮ ਦਿੱਤਾ, ਸਾਢੇ ਤਿੰਨ ਵਜੇ ਅੰਮ੍ਰਿਤ ਵੇਲੇ ਮੈਂ ਚਲੇ ਜਾਣਾ, ਮੈਨੂੰ ਹਸਪਤਾਲ ਨਾ ਰੱਖੋ, ਮੈਂ ਨਹੀਂ ਰਹਿਣਾ ਹੁਣ। ਕਈ ਦਿਨ ਪਹਿਲਾਂ ਦੱਸਦਾ ਸੀ। ਘਰਦਿਆਂ ਨੂੰ ਤਾਂ ਹੁੰਦਾ ਵੀ ਬਜ਼ੁਰਗ ਹੈ, ਢਿੱਲਾ ਮੱਠਾ ਹੈ, ਵੀ ਖੌਰੇ ਪਤਾ ਨਹੀਂ ਉੱਦਾਂ ਹੀ ਗੱਲਾਂ ਕਰਦਾ ਹੈ। ਜਦੋਂ ਐਨ ਥੋੜਾ ਟਾਈਮ ਰਹਿ ਗਿਆ, ਅੱਧਾ ਕੁ ਘੰਟਾ ਰਹਿ ਗਿਆ, ਘਰ ਦੇ ਕੋਲ ਬੈਠੇ ਸਨ, ਬਾਣੀ ਪੜ੍ਹ ਰਿਹਾ ਸੀ, ਗੱਲਾਂ ਬਾਤਾਂ ਕਰਦੇ ਕਰਦੇ ਦੋ ਚਾਰ ਮਿੰਟ ਪਹਿਲਾਂ ਕਹਿੰਦਾ ਚੰਗਾ ਫਿਰ ਹੁਣ ਆਖਰੀ ਫਤਿਹ ਹੈ, ਵਾਹਿਗੁਰੂ ਵਾਹਿਗੁਰੂ ਕਰੋ, ਸੇਵਾ ਨਾ ਛੱਡੋ। ਇਉਂ ਕਹਿ ਕੇ ਫਤਿਹ ਬੁਲਾ ਕੇ ਬੰਦਾ ਸਭ ਦੇ ਸਾਹਮਣੇ ਸਰੀਰ ਛੱਡ ਗਿਆ। ਇੱਕ ਤਾਂ ਗੱਲ ਹੁੰਦੀ ਹੈ ਸੁਣੀ ਸੁਣਾਈ, ਇੱਕ ਗੱਲ ਹੁੰਦੀ ਅੱਖੀਂ ਡਿੱਠੀ। ਸੁਣੀਆਂ ਸੁਣਾਈਆਂ ਗੱਲਾਂ ਜਦੋਂ ਆਪਾਂ ਕਰਦੇ ਆਂ, ਉਹ ਗੱਲਾਂ ਜਦੋਂ ਕੋਈ ਤਕੜੀ ਦਲੀਲ ਦੇ ਦੇ ਨਾ, ਦਲੀਲ ਨਾਲ ਦਲੀਲ ਕੱਟੀ ਜਾਂਦੀ ਹੈ। ਵਿਦਵਾਨ ਲੋਕ ਦਲੀਲ ਨੂੰ ਤਵਾਇਫ ਦਾ ਦਰਜਾ ਦਿੰਦੇ ਆ ਵੀ ਇਹ ਇਹ ਦਲੀਲ ਦਾ ਕੋਈ ਭਰੋਸਾ ਨਹੀਂ, ਦਲੀਲ ਕਦੋਂ ਟੁੱਟ ਜੇ। ਹਰੇਕ ਦੁਨੀਆ ਤੇ ਕਿਹੜੀ ਗੱਲ ਹੈ ਜਿਹਦੇ ਉੱਤੇ ਤਰਕ ਨਹੀਂ ਕੀਤਾ ਜਾ ਸਕਦਾ, ਪਰ ਇੱਕ ਜੋ ਅੱਖੀਂ ਵੇਖੀ ਪ੍ਰਤੱਖ ਰੂਪ ਹੋਵੇ ਨਾ, ਉਹ ਤੇ ਯਕੀਨ ਕਰਨਾ ਬਣਦਾ। ਇਹ ਗੱਲਾਂ ਹੈਗੀਆਂ, ਲਿਖਤੀ ਰੂਪ ਵੀ ਪੜ੍ਹੀਆਂ ਨੇ, ਮੈਂ ਅੱਖੀਂ ਵੀ ਵੇਖੀਆਂ, ਤੁਸੀਂ ਵੀ ਕਈਆਂ ਦੇ ਗਵਾਹ ਹੋਵੋਗੇ, ਤੁਹਾਡੇ ਵਿੱਚੋਂ ਵੀ ਕਈ ਪਿੰਡਾਂ ਵਿੱਚੋਂ ਬਜ਼ੁਰਗ ਤੁਹਾਡੇ ਬੰਦਗੀ ਵਾਲੇ ਹੋਣਗੇ ਜਿਨ੍ਹਾਂ ਨੇ ਜਾਣ ਤੋਂ ਪਹਿਲਾਂ ਸਮਾਂ ਦੱਸ ਦਿੱਤਾ। ਸੰਤ ਆਤਰ ਸਿੰਘ ਮਸਤੂਆਣੇ ਵਾਲਿਆਂ ਨੇ ਸੰਤ ਰੇਰੂ ਸਾਹਿਬ ਵਾਲਿਆਂ ਨੂੰ ਆਖਿਆ ਕਿ ਫਲਾਣੇ ਦਿਨ ਅਸੀਂ ਸਰੀਰ ਛੱਡ ਕੇ ਚਲੇ ਜਾਣਾ। ਇਸ ਪਰਿਵਾਰ ਦਾ ਪਿਛੋਕੜ ਕਿੱਡਾ ਤਕੜਾ ਹੈ, ਮਾਤਾ ਦਾਨ ਕੌਰ ਹੋਣਾ ਦਾ, ਔਰ ਉਹਨਾਂ ਦੀ ਪਰਵਰਿਸ਼ ਕਿੱਡੀ ਤਕੜੀ ਆ, ਉਹ ਵੀ ਮੈਂ ਇੱਕ ਗੱਲ ਤੁਹਾਨੂੰ ਦੱਸਾਂਗਾ। ਜਦੋਂ ਇਹ ਗੱਲ ਸੰਤ ਆਤਰ ਸਿੰਘ ਨੇ ਆਖੀ ਨਾ ਜੀ, ਸੰਤ ਆਤਰ ਸਿੰਘ ਰੇਰੂ ਸਾਹਿਬ ਵਾਲੇ ਕਹਿਣ ਲੱਗੇ, ਮਹਾਂਪੁਰਸ਼ੋ ਤੁਸੀਂ ਤੇ ਚਲੇ ਜਾਓਗੇ, ਤੁਹਾਡੇ ਤੋਂ ਬਾਅਦ ਜਿਵੇਂ ਤੁਸੀਂ ਕੀਰਤਨ ਕਰਦੇ ਹੋ, ਮਾਲਵੇ ਦੇ ਵਿੱਚ ਰੌਣਕਾਂ ਲਾਈਆਂ, ਬੇਅੰਤ ਸੰਗਤਾਂ ਨੂੰ ਤੁਸੀਂ ਅੰਮ੍ਰਿਤ ਛਕਾਇਆ, ਤੁਹਾਡੇ ਤੋਂ ਬਾਅਦ ਇਹ ਕੰਮ ਕੌਣ ਕਰੇਗਾ, ਸੇਵਾ ਕੌਣ ਕਰੇਗਾ? ਉਸ ਵੇਲੇ ਸੰਤ ਆਤਰ ਸਿੰਘ ਦੇ ਨਾਲ ਸਨ ਸੰਤ ਈਸ਼ਰ ਸਿੰਘ। ਢਾਈ ਕੁ ਸਾਲ ਇਹਨਾਂ ਨੇ ਲਾਸਟ ਦੇ ਵਿੱਚ ਸੰਤ ਆਤਰ ਸਿੰਘ ਰੇਰੂ ਵਾਲਿਆਂ ਦੀ ਸੰਗਤ ਕੀਤੀ, ਕੋਲ ਬੈਠੇ ਸਨ ਸੰਤ ਆਤਰ ਸਿੰਘ ਮਸਤੂਆਣੇ ਵਾਲੇ ਵਾਲਿਆਂ ਨੇ, ਛੋਟੇ ਸਨ ਨਾ, ਐ ਗਲਵੱਕੜੀ ਚ ਸੰਤ ਈਸ਼ਰ ਸਿੰਘ ਨੂੰ ਲੈ ਲਿਆ, ਐ ਹੱਥ ਮਾਰ ਕੇ ਆਖਿਆ, ਕਹਿੰਦੇ ਅਸੀਂ ਚਲੇ ਜਾਵਾਂਗੇ, ਤੁਹਾਡਾ ਸਿੰਘ ਆ ਸੇਵਾਦਾਰ, ਸਾਡੇ ਤੋਂ ਬਾਅਦ ਦੁਨੀਆ ਨੂੰ ਅੰਮ੍ਰਿਤ ਛਕਾਏਗਾ।